ਪੁਲਿਸ ਨੇ ਥਾਂ ਥਾਂ ਤੇ ਲਗਾ ਲਏ ਨਾਕੇ। ਜੀ ਹਾਂ, ਕੱਲੇ ਕੱਲੇ ਦੀ ਕੀਤੀ ਜਾ ਰਹੀ ਹੈ ਚੈਕਿੰਗ। ਤਸਵੀਰਾਂ ਮੁਕਤਸਰ ਸਾਹਿਬ ਦੇ ਮਸੀਤ ਵਾਲਾ ਚੌਂਕ ਦੀਆਂ ਨੇ, ਜਿੱਥੇ ਟ੍ਰੈਫਿਕ ਪੁਲਿਸ ਵੱਲੋਂ ਨਾਕਾ ਲਗਾ ਕੇ ਹਰ ਕਿਸਮ ਦੇ ਵਹੀਕਲਾਂ ਦੀ ਬਰੀਕੀ ਨਾਲ ਚੈਕਿੰਗ ਕੀਤੀ ਜਾ ਰਹੀ ਹੈ। ਪੁਲਿਸ ਨੇ ਮਹਿੰਗੀਆਂ ਕਾਰਾਂ ਤੋਂ ਲੈ ਕੇ ਛੋਟੀਆਂ ਕਾਰਾਂ ਅਤੇ ਮੋਟਰਸਾਈਕਲ ਤੱਕ ਹਰ ਵਹੀਕਲ ਨੂੰ ਰੋਕ ਕੇ ਕਾਗਜ਼ ਚੈੱਕ ਕੀਤੇ ਨੇ। ਜੋ ਵੀ ਨਿਯਮਾਂ ਦੀ ਉਲੰਘਣਾ ਕਰ ਰਿਹਾ ਸੀ, ਉਸ ਦੇ ਚਲਾਨ ਤੁਰੰਤ ਕੱਟੇ ਗਏ। ਕਈ ਕਾਰਾਂ ਦੇ ਵਿੱਚ ਕਾਲੀਆਂ ਜਾਲੀਆਂ ਲੱਗੀਆਂ ਹੋਈਆਂ ਸਨ, ਜਿਨ੍ਹਾਂ ਨੂੰ ਪੁਲਿਸ ਨੇ ਥਾਂ ਤੇ ਹੀ ਉਤਾਰ ਕੇ ਫਾੜ ਦਿੱਤਾ ਤੇ ਚਲਾਨ ਵੀ ਕੱਟਿਆ। ਇਸ ਤੋਂ ਇਲਾਵਾ ਕਈ ਮੋਟਰਸਾਈਕਲ ਚਲਾਨ ਬਿਨਾਂ ਹੈਲਮਟ ਸਨ। ਕੁਝ ਮੋਟਰਸਾਈਕਲ ਉੱਤੇ ਤਿੰਨ ਤਿੰਨ ਵਿਅਕਤੀ ਸਵਾਰ ਸਨ। ਕਈਆਂ ਦੇ ਕਾਗਜ਼ ਵੀ ਪੂਰੇ ਨਹੀਂ ਸਨ, ਨੰਬਰ ਪਲੇਟਾਂ ਟੁੱਟੀਆਂ ਸਨ, ਲੱਗੀਆਂ ਨਹੀਂ ਸਨ, ਜਿਨ੍ਹਾਂ ਸਾਰਿਆਂ ਦੇ ਚਲਾਨ ਮੌਕੇ ਤੇ ਕੀਤੇ ਗਏ ਨੇ। ਇਸ ਸੰਬੰਧੀ ਸਾਰੀ ਜਾਣਕਾਰੀ ਡੀਐਸਪੀ ਜਤਿੰਦਰ ਸਿੰਘ ਨੇ ਮੌਕੇ ਤੇ ਖੁਦ ਦਿੱਤੀ ਹੈ ਤੇ ਉਹਨਾਂ ਲੋਕਾਂ ਨੂੰ ਸਮਝਾਇਆ ਹੈ ਕਿ ਡੀਜੀਪੀ ਅਤੇ ਜ਼ਿਲ੍ਹਾ ਐਸਐਸਪੀ ਵੱਲੋਂ ਸਖਤ ਹਦਾਇਤਾਂ ਜਿਹੜੀਆਂ ਕਿ ਜਾਰੀ ਕੀਤੀਆਂ ਹੋਈਆਂ ਨੇ, ਕੋਈ ਵੀ ਵਿਅਕਤੀ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦਾ ਨਹੀਂ ਛੱਡਿਆ ਜਾਵੇਗਾ। ਉਹਨਾਂ ਨੇ ਕਿਹਾ ਹੈ ਕਿ ਪੁਲਿਸ ਦਾ ਮਕਸਦ ਲੋਕਾਂ ਨੂੰ ਤੰਗ ਕਰਨਾ ਨਹੀਂ, ਬਲਕਿ ਲੋਕਾਂ ਦੀ ਸੁਰੱਖਿਆ ਯਕੀਨੀ ਬਣਾਉਣਾ ਹੈ। ਇਸ ਲਈ ਲੋਕ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਹੋਏ ਵਹੀਕਲਾਂ ਦੇ ਕਾਗਜ਼ ਪੂਰੇ ਰੱਖਣ।
ਪਹਿਲਾਂ ਤਾਂ ਸਵਾਗਤ ਹੈ ਮੁਕਤਸਰ ਆਏ, ਅੱਜ ਨਾਕਾ ਲਗਾਇਆ।
thank you ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਬਾਕੀ ਮਾਣਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਦੇ ਮੁਤਾਬਕ, ਜਿਵੇਂ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਨੇ, ਜਿਵੇਂ ਪੰਜਾਬ ਸਰਕਾਰ ਦੀਆਂ ਇੰਸਟਰਕਸ਼ਨਸ ਨੇ, ਉਹਨਾਂ ਦੇ ਮੁਤਾਬਕ ਮੈਂ ਪੂਰੀ ਤਨੋਂ ਮਨੋਂ ਕੋਸ਼ਿਸ਼ ਕਰੂੰਗਾ ਵੀ ਮੁਕਤਸਰ ਸ਼ਹਿਰ ਦੀ ਟ੍ਰੈਫਿਕ ਜਿਹੜੀ ਉਹਨੂੰ ਕੰਟਰੋਲ ਕੀਤਾ ਜਾਵੇ, ਮੈਨੇਜ ਕੀਤਾ ਜਾਵੇ, ਕਿਸੇ ਵੀ ਪਬਲਿਕ ਦੇ ਬੰਦੇ ਨੂੰ ਔਰ ਕਿਸੇ ਵੀ ਲੋਕਲ ਬੰਦੇ ਨੂੰ ਕੋਈ ਪ੍ਰੋਬਲਮ ਨਾ ਆਵੇ।
ਕਿੰਨੇ ਕੁ ਜਿਹੜੇ ਚਲਾਨ ਕੱਟੇ ਗਏ ਨੇ ਜੀ ਅੱਜ ਔਰ
ਅੱਜ ਅਸੀਂ ਤਕਰੀਬਨ ਦਸ ਬਾਰਾਂ ਦੇ ਕਰੀਬ ਚਲਾਨ ਕੱਟਤੇ ਨੇ।
ਕੀ ਕੀ ਕਮੀਆਂ ਸੀਗੀਆਂ ਜੀ ਜਿਹੜਿਆਂ ਵਹੀਕਲਾਂ ਦੇ?
ਕਮੀਆਂ ਜਿਵੇਂ ਜਿਵੇਂ ਰੂਲਸ ਦੀ ਵਾਇਓਲੇਸ਼ਨ ਹੈਗੀ ਹੈ, ਕਿਸੇ ਤੇ ਸੀਟ ਬੈਲਟ ਨਹੀਂ ਲੱਗੀ, ਕਿਸੇ ਤੇ ਹੈਲਮਟ ਨਹੀਂ ਹੈਗਾ, ਕਿਸੇ ਤੇ ਨੰਬਰ ਪਲੇਟ ਨਹੀਂ ਹੈਗੀ, ਜਿਹੜੀ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਆ ਉਹਦੇ ਮੁਤਾਬਕ ਲੋਕਾਂ ਨੂੰ ਅਵੇਅਰ ਵੀ ਕੀਤਾ ਗਿਆ, ਦੱਸਿਆ ਵੀ ਗਿਆ ਔਰ ਉਹਦੇ ਮੁਤਾਬਕ ਕਾਰਵਾਈ ਵੀ ਕੀਤੀ ਗਈ ਹੈ।
ਇੱਕ ਜੀ ਜਿਹੜਾ ਰਸਤੇ ਦੇ ਵਿੱਚ ਕਈ ਕਾਰਾਂ ਖੜੀਆਂ ਕਰ ਦਿੰਦੇ ਨੇ, ਵੈਸੇ ਵੀ ਕਈ ਨਜਾਇਜ਼ ਕਰਦੇ ਨੇ, ਇਸ ਨੂੰ ਲੈ ਕੇ ਵੀ ਕੁਝ ਕੀਤਾ ਜਾਊਗਾ ਕਿਉਂਕਿ ਟ੍ਰੈਫਿਕ ਦੀ ਵੱਡੀ ਸਮੱਸਿਆ।
ਉਹ ਪਤਾ ਕੀ ਹੈ ਜੀ, ਉਹਦੇ ਵਾਸਤੇ ਇਹ ਹੈ ਵੀ ਲੋਕਲ ਕਮੇਟੀ ਨਾਲ ਤਾਲਮੇਲ ਕਰਕੇ ਉਹਨਾਂ ਨੂੰ ਕਰਾਂਗੇ, ਕਿਉਂਕਿ ਇਹ ਸਾਡੇ ਅਧਿਕਾਰ ਖੇਤਰ ਤੋਂ ਥੋੜਾ ਜਿਹਾ ਬਾਹਰ ਹੈ, ਸਾਨੂੰ ਉਹਨਾਂ ਦਾ ਸਹਿਯੋਗ ਲੈਣਾ ਪਊਗਾ। ਉਹਦੇ ਨਾਲ ਕਮੇਟੀ ਨਾਲ ਤਾਲਮੇਲ ਕਰਕੇ ਫਿਰ ਜਿਹੜਾ ਹੈਗਾ ਕਿਸੇ ਨੇ ਨਜਾਇਜ਼ ਕਬਜ਼ੇ ਕੀਤੇ ਆ, ਉਹਨਾਂ ਦੀ ਲੋਕੇਸ਼ਨ ਡੀਮਾਰਕੇਸ਼ਨ ਮਾਰਕੇਸ਼ਨ ਦੇ ਮੁਤਾਬਕ ਕਾਰਵਾਈ ਕੀਤੀ ਜਾਵੇ।
ਤਾਂ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ? ਜਿਵੇਂ ਹੁਣ ਤੁਸੀਂ ਚਲਾਨ ਕੱਟ ਰਹੇ ਸੀਗੇ, ਕਈਆਂ ਤੇ ਨੰਬਰ ਪਲੇਟਾਂ ਹੈ ਨਹੀਂ ਗੀਆਂ, ਕਈਆਂ ਦੇ
ਲੋਕਾਂ ਲੋਕਾਂ ਨੂੰ ਅਪੀਲ ਕਰਦੇ ਆ ਵੀ ਅੱਜ ਕੱਲ ਸਰਕਾਰ ਨੇ ਬਹੁਤ ਜ਼ਿਆਦਾ ਸਹੂਲਤਾਂ ਦੇ ਦਿੱਤੀਆਂ ਹੈਗੀਆਂ ਨੇ, ਉਹਦੇ ਮੁਤਾਬਕ ਆਪਦੇ ਡਾਕੂਮੈਂਟਸ ਪੂਰੇ ਰੱਖਣ ਤਾਂ ਕਿ ਉਹਨਾਂ ਨੂੰ ਇਹ ਵੀ ਨਾ ਮਹਿਸੂਸ ਹੋਵੇ ਵੀ ਪੁਲਿਸ ਸਾਨੂੰ ਨਜਾਇਜ਼ ਖੱਜਲ ਖੁਆਰ ਕਰ ਰਹੀ ਹੈ। ਤੇ ਇਹ ਵੀ ਅਪੀਲ ਕਰੂੰਗਾ ਵੀ ਪ੍ਰੋਪਰ ਪਾਰਕਿੰਗ ਕਰਨ, ਸਾਈਡ ਤੇ ਕਰਨ, ਕਿਸੇ ਲੰਘਣ ਵਾਲੇ ਨੂੰ, ਆਉਣ ਜਾਣ ਵਾਲੇ ਨੂੰ, ਕਿਸੇ ਨੂੰ ਐਮਰਜੈਂਸੀ, ਕਿਸੇ ਨੂੰ ਹੈਲਥ ਸਰਵਿਸਿਜ਼ ਦੀ ਪ੍ਰੋਬਲਮ ਹੋ ਸਕਦੀ ਹੈ, ਉਹਨੂੰ ਕੋਈ ਤੰਗੀ ਨਾ ਹੋਵੇ।